Jatt ਕੌਮ ਹੈ ਸ਼ੇਰ ਬਹਾਦਰਾਂ ਦੀ, Jatt ਕੌਮ ਹੈ ਸ਼ੇਰ ਬਹਾਦਰਾਂ ਦੀ। ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ। ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
ਰਿਸ਼ਤਾ ਨਾਤਾ ਪ੍ਰਣਾਲੀ ਨੂੰ ਵੀਡੀਓ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੇਰਾ ਜਾਂ ਮੇਰੀ, ਮੇਰਾ ਪਿਓ ਅਤੇ ਮਾਂ, ਮੇਰੇ ਪਿਓ ਦੇ ਪਿਓ ਅਤੇ ਮਾਂ ਮੇਰੇ ਕੀ ਲੱਗੇ? ਦਾਦਾ ਦਾਦੀ। ਮੇਰੀ ਮਾਂ ਦੇ ਪਿਓ ਅਤੇ ਮਾਂ ਮੇਰੇ ਕੀ ਲੱਗੇ? ਨਾਨਾ ਨਾਨੀ। ਹੁਣ ਪਿਓ ਦੇ ਰਿਸ਼ਤੇਦਾਰਾਂ ਦੀ ਗੱਲ ਕਰਦੇ ਹਾਂ। ਇਹ ਪਿਓ ਦੇ ਰਿਸ਼ਤੇਦਾਰ ਹਨ। ਛੋਟਾ ਭਰਾ ਭਰਜਾਈ, ਵੱਡਾ ਭਰਾ ਭਰਜਾਈ, ਜੀਜਾ ਭੈਣ। ਮਤਲਬ ਮੇਰੇ ਪਿਓ ਦੇ ਛੋਟਾ ਭਰਾ ਭਰਜਾਈ, ਵੱਡਾ ਭਰਾ ਭਰਜਾਈ ਅਤੇ ਜੀਜਾ ਭੈਣ, ਇਹ ਮੇਰੇ ਕੀ ਲੱਗੇ? ਸੋ ਸ਼ੁਰੂਆਤ ਕਰਦੇ ਹਾਂ। ਮੇਰੇ ਪਿਓ ਦੇ ਛੋਟਾ ਭਰਾ ਭਰਜਾਈ ਮੇਰੇ ਲੱਗੇ ਚਾਚਾ ਚਾਚੀ। ਮੇਰੇ ਪਿਓ ਦੇ ਛੋਟਾ ਭਰਾ ਭਰਜਾਈ ਮੇਰੇ ਲੱਗੇ ਚਾਚਾ ਚਾਚੀ। ਸੋ ਅਗਲਾ ਦੇਖਦੇ ਹਾਂ। ਮੇਰੇ ਪਿਓ ਦਾ ਵੱਡਾ ਭਰਾ ਭਰਜਾਈ ਮੇਰੇ ਕੀ ਲੱਗੇ? ਤਾਇਆ ਤਾਈ। ਮੇਰੇ ਪਿਓ ਦੇ ਜੀਜਾ ਭੈਣ ਮੇਰੇ ਕੀ ਲੱਗੇ? ਭੂਆ ਫੁੱਫੜ। ਹੁਣ ਮਾਂ ਦੇ ਰਿਸ਼ਤੇਦਾਰਾਂ ਦੀ ਗੱਲ ਕਰਦੇ ਹਾਂ। ਮੇਰੀ ਮਾਂ ਦੇ ਜੀਜਾ ਭੈਣ ਅਤੇ ਭਰਾ ਭਰਜਾਈ ਮੇਰੇ ਕੀ ਲੱਗੇ? ਮੇਰੀ ਮਾਂ ਦੀ ਭੈਣ ਅਤੇ ਜੀਜਾ ਮੇਰੇ ਕੀ ਲੱਗੇ? ਮਾਸੜ ਮਾਸੀ। ਮੇਰੀ ਮਾਂ ਦੇ ਭਰਾ ਭਰਜਾਈ ਮੇਰੇ ਕੀ ਲੱਗੇ? ਮਾਮਾ ਮਾਮੀ। ਮੇਰੇ ਪਿਓ ਦੇ ਮਾਂ ਪਿਓ ਮੇਰੀ ਮਾਂ ਦੇ ਕੀ ਲੱਗੇ?
ਸੱਸ ਸਹੁਰਾ। ਇਸੇ ਤਰ੍ਹਾਂ ਮੇਰੀ ਮਾਂ ਦੇ ਮਾਪਿਓ ਮੇਰੇ ਪਿਓ ਦੇ ਕੀ ਲੱਗੇ? ਉਹ ਵੀ ਸੱਸ ਸਹੁਰਾ। ਮੇਰੇ ਮਾਂ ਪਿਓ ਦੇ ਰਿਸ਼ਤੇਦਾਰਾਂ ਦੇ ਮੇਰੇ ਨਾਲ ਕੀ ਰਿਸ਼ਤੇ ਲੱਗਦੇ ਹਨ? ਇਹਨਾਂ ਲਈ ਵੈਸੇ ਤਾਂ ਇੱਥੋਂ ਤੀਰ ਮੇਰੇ ਵੱਲ ਨੂੰ ਮਾਰੇ ਜਾ ਸਕਦੇ ਸਨ, ਪਰ ਉਹ ਜ਼ਿਆਦਾ ਗੁੰਝਲਦਾਰ ਹੋ ਜਾਣੇ ਸੀ। ਇਸ ਕਰਕੇ ਇੱਥੇ ਭਰਾ ਭੈਣ ਦਾ ਵੀ ਰਿਸ਼ਤਾ ਦਿਖਾਉਣ ਲਈ ਮੇਰੇ ਮਾਂ ਪਿਓ ਦੇ ਪੁੱਤਰ ਧੀ ਦਿਖਾਏ ਗਏ ਹਨ। ਸੋ ਮੇਰੇ ਮਾਂ ਪਿਓ ਦੇ ਪੁੱਤਰ ਧੀ ਮੇਰੇ ਕੀ ਲੱਗੇ? ਭੈਣ ਭਰਾ। ਸੋ ਮੇਰੇ ਮਾਂ ਪਿਓ ਦੇ ਪੁੱਤਰ ਧੀ ਯਾਨੀ ਮੇਰੇ ਭਰਾ ਭੈਣ ਮੇਰੇ ਪਿਓ ਦੇ ਮਾਂ ਪਿਓ ਦੇ ਕੀ ਲੱਗੇ? ਪੋਤਾ ਪੋਤੀ। ਮੈਂ ਮੇਰੇ ਪਿਓ ਦੇ ਮਾਂ ਪਿਓ ਦਾ ਪੋਤਾ ਲੱਗਾ। ਇਸੇ ਤਰ੍ਹਾਂ ਮੇਰੇ ਮਾਂ ਦੇ ਮਾਂ ਪਿਓ ਮੇਰੇ ਭੈਣ ਭਰਾ ਯਾਨੀ ਮਾਂ ਪਿਓ ਦੇ ਪੁੱਤਰ ਧੀ, ਯਾਨੀ ਮੈਂ ਵੀ ਕੀ ਲੱਗਾ? ਦੋਹਤਾ ਦੋਹਤੀ। ਹੁਣ ਦੇਖਦੇ ਹਾਂ ਕਿ ਮੇਰਾ ਜਾਂ ਮੇਰੇ ਭਰਾ ਭੈਣ ਦਾ ਮੇਰੇ ਪਿਓ ਦੇ ਰਿਸ਼ਤੇਦਾਰਾਂ ਨਾਲ ਕੀ ਰਿਸ਼ਤਾ ਹੈ। ਸੋ ਮੇਰੇ ਭਰਾ ਭੈਣ ਮੇਰੇ ਪਿਓ ਦੇ ਰਿਸ਼ਤੇਦਾਰਾਂ ਦੇ ਭਤੀਜਾ ਭਤੀਜੀ ਹਨ। ਮੈਂ ਜਾਣੀ ਭਤੀਜਾ। ਮੇਰੇ ਪਿਓ ਦੇ ਰਿਸ਼ਤੇਦਾਰਾਂ ਮਤਲਬ ਛੋਟਾ ਭਰਾ ਭਰਜਾਈ, ਵੱਡਾ ਭਰਾ ਭਰਜਾਈ, ਜੀਜਾ ਭੈਣ, ਮੇਰੇ ਭੈਣ ਭਰਾ ਉਹਨਾਂ ਦੇ ਭਤੀਜਾ ਭਤੀਜੀ ਹਨ। ਇਹ ਤੀਰ ਇੱਧਰ ਨੂੰ ਜਾਂਦਾ ਹੈ, ਮਤਲਬ ਭਤੀਜਾ ਭਤੀਜੀ ਹਨ। ਹੁਣ ਦੇਖਦੇ ਹਾਂ ਮੇਰੇ ਭੈਣ ਭਰਾ ਅਤੇ ਮੈਂ ਮੇਰੇ ਮਾਂ ਦੇ ਰਿਸ਼ਤੇਦਾਰਾਂ ਦੇ ਕੀ ਲੱਗਦੇ ਹਨ। ਮੇਰੇ ਮਾਂ ਦੇ ਰਿਸ਼ਤੇਦਾਰਾਂ ਦੇ ਮੇਰੇ ਭੈਣ ਭਰਾ ਭਾਣਜਾ ਭਾਣਜੀ ਲੱਗਦੇ ਹਨ। ਮੈਂ ਜਾਣੀ ਭਾਣਜਾ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡੇ ਆਂ, ਗੱਲ ਜੱਟਾਂ ਵਾਲੀ ਕਰਾਂਗੇ। ਜੱਟਾਂ ਦੇ ਮੁੰਡੇ ਆਂ, ਗੱਲ ਜੱਟਾਂ ਵਾਲੀ ਕਰਾਂਗੇ।